ਇੱਕ ਸੁਨੀਲ ਕੁਮਾਰ ਜਨਰਲ ਮੈਨੇਜਰ ਨੇ, ਇਨਫੋਰਮੇਸ਼ਨ ਐਜੂਕੇਸ਼ਨ ਕੰਸਲਟੈਂਟ IEC। ਇਹ ਕਾਰਪੋਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨਾਲ ਇਹਨਾਂ ਦਾ ਕੰਟਰੈਕਟ ਹੋਇਆ, ਟੈਂਡਰ ਹੋਏ ਸੀਗੇ ਔਰ ਇਹਨਾਂ ਦਾ ਪਿਛਲੇ ਸਾਲ ਅਕਤੂਬਰ ਤੋਂ ਲੈ ਕੇ ਸਤੰਬਰ ਤੱਕ ਇਹਨਾਂ ਦਾ ਕੰਟਰੈਕਟ ਸੀ। ਇਸ ਸਾਲ ਜਿਹੜਾ ਸਤੰਬਰ 24 ਮੁੱਕਿਆ ਹੈਗਾ, ਇਹ ਇਹਨਾਂ ਦਾ ਕੰਟਰੈਕਟ ਸੀਗਾ। ਇਹਨਾਂ ਦਾ ਕੰਮ ਇਹ ਹੁੰਦਾ ਵੀ ਇਹ ਸਰਵਿਸਿਜ਼ ਜਿਹੜੀਆਂ ਪੰਜਾਬ ਗਵਰਨਮੈਂਟ ਦੀਆਂ ਹੁੰਦੀਆਂ, ਉਹ ਪ੍ਰੋਵਾਈਡ ਠੀਕ ਹੋ ਰਹੀਆਂ, ਨਹੀਂ ਹੋ ਰਹੀਆਂ, ਉਹਦੇ ਬਾਰੇ ਸੁਜੈਸ਼ਨ ਦਿੰਦੇ ਨੇ, ਕਿਸ ਤਰ੍ਹਾਂ ਬੈਟਰ ਹੋ ਸਕਦੀਆਂ। ਉਹਦੀ ਇਹ ਫੀਸ ਫਿਰ ਚਾਰਜ ਕਰਦੇ ਨੇ ਟੈਂਡਰ ਦੇ ਮੁਤਾਬਕ। ਇਹਨਾਂ ਦਾ 7,08,000 ਦਾ ਇਹਨਾਂ ਦਾ ਬਿੱਲ ਸੀਗਾ, ਉਹ ਇਹਨਾਂ ਨੇ ਕਾਰਪੋਰੇਸ਼ਨ 'ਚ ਜ਼ੋਨ ਡੀ ਵਿੱਚ ਦਿੱਤਾ ਸੀਗਾ। ਔਰ ਜਦੋਂ ਇਹ ਫਿਰ ਉੱਥੇ ਡੀਲਿੰਗ ਹੈਂਡ ਨੇਹਾ ਐਸਡੀਓ ਜਿਹੜੇ ਲੱਗੇ ਨੇ, ਸਮਾਰਟ ਸਿਟੀ ਪ੍ਰੋਜੈਕਟ ਤਹਿਤ ਜਿਹੜੇ ਡੀਲ ਕਰਦੇ ਨੇ ਕੇਸਾਂ ਨੂੰ, ਉਹਨਾਂ ਨੂੰ ਮਿਲੇ ਸੀਗੇ। ਉਹਨਾਂ ਨੇ ਕਿਹਾ ਵੀ ਸਾਡੇ ਬਿੱਲ ਜਿਹੜੇ ਆ ਤੁਸੀਂ ਕਲੀਅਰ ਕਰਾ ਦਿਓ, ਤੇ ਉਹਨਾਂ ਨੇ ਫਿਰ ਇਹਨਾਂ ਨੂੰ ਪੈਸੇ ਦੀ ਡਿਮਾਂਡ ਕੀਤੀ। ਫਿਰ ਇਹਨਾਂ ਨੇ ਆਪਣਾ ਇਹਨਾਂ ਦੇ ਜਿਹੜੇ ਐਮਡੀ ਨੇ ਰਤਾਜ ਮੈਨੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਵੀ ਬਹੁਤ ਮਾੜੀ ਗੱਲ ਆ ਵੀ ਤੁਸੀਂ ਜੇ ਜਾ ਕੇ ਇਹਨਾਂ ਗੱਲ ਕਰਕੇ ਤੇ ਇਹਦੀ ਜੇ ਮੰਗਦੀ ਆ ਤੇ ਇਹਦੀ ਰਿਕਾਰਡਿੰਗ ਕਰੋ। ਉਹ ਫਿਰ ਦੁਬਾਰਾ ਉਹ ਗਈ ਹੈ, ਗਏ ਨੇ। ਉਹਨਾਂ ਨੇ ਫਿਰ ਜਦੋਂ ਦੁਬਾਰਾ ਉਹਨਾਂ ਫਿਰ ਪੁੱਛਿਆ ਹੈਗਾ ਕਿ ਦੱਸੋ ਜੀ ਤੁਸੀਂ ਕਿਸ ਤਰ੍ਹਾਂ ਹੈਗਾ, ਉਹਨੇ ਇਹੀ ਕਿਹਾ ਵੀ ਜਾਂ ਤਾਂ 2% ਦੇ ਹਿਸਾਬ ਨਾਲ ਪੈਸੇ ਲੱਗਣਗੇ ਜਾਂ 15000 ਰੁਪਇਆ ਤੁਹਾਡੇ ਉਹ ਦਿਓਗੇ, ਫਿਰ ਤੁਹਾਡਾ ਮੈਂ ਪਾਸ ਕਰਾਉਂਗੀ ਬਿੱਲ, ਤੇ ਇਦਾਂ ਨਹੀਂ ਪਾਸ ਹੋਣਾ। ਉਹ ਫਿਰ ਉਹਨਾਂ ਨੇ ਝੂਠਾ ਵਾਅਦਾ ਕਰ ਲਿਆ, ਨਾਲ ਰਿਕਾਰਡਿੰਗ ਕਰ ਲਈ ਔਰ ਅੱਜ ਵਾਸਤੇ ਇਹਨਾਂ ਨੇ ਫਿਰ ਉਹਨਾਂ ਨੂੰ ਬੁਲਾਇਆ ਹੋਇਆ ਸੀਗਾ ਕਿ ਅੱਜ ਸਾਡੇ ਕੋਲ ਆਏ ਨੇ ਸੁਨੀਲ ਕੁਮਾਰ। ਇਹਨਾਂ ਦਾ ਬਿਆਨ ਦਰਜ ਕੀਤਾ ਔਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਟੀਮ ਤਿਆਰ ਕੀਤੀ ਹੈ। ਡੀਐਸਪੀ ਸ਼ਿਵਚੰਦ ਉੱਥੇ ਗਏ ਨੇ ਕਾਰਪੋਰੇਸ਼ਨ ਜ਼ੋਨ ਡੀ ਵਿੱਚ ਔਰ ਨੇਹਾ ਐਸਡੀਓ ਜਿਹੜੇ ਹੈਗੇ ਨੇ, ਇਹਨਾਂ ਦੇ ਜਦੋਂ ਇਹ ਇਹਨਾਂ ਨੂੰ ਮਿਲੇ ਆ ਕੰਪਲੇਨੈਂਟ, ਇਹਨਾਂ ਨੇ ਫਿਰ ਗੱਲਬਾਤ ਸੁਣ ਕੇ ਇਹਨਾਂ ਨੇ ਕਿਹਾ ਵੀ ਠੀਕ ਆ, ਉਹ ਜਿਹੜੇ ਪੈਸੇ ਆ ਤੁਸੀਂ ਉਹਨੂੰ ਫੜਾ ਦਿਓ। ਨੈਤਿਕ ਉਹਨਾਂ ਦਾ ਅਸਿਸਟੈਂਟ ਲੱਗਾ ਹੋਇਆ, ਵੀ ਇਹਨੂੰ ਪੈਸੇ ਦੇ ਦਿਓ। ਉਹਨਾਂ ਫਿਰ ਨੈਤਿਕ ਨੂੰ ਬੁਲਾ ਕੇ ਉਹਦੇ ਨਾਲ ਭੇਜਤਾ ਵੀ ਇਹਨੂੰ ਤੁਸੀਂ ਪੈਸੇ ਫੜਾ ਦਿਓ। ਫਿਰ ਨੈਤਿਕ ਨੇ ਥੱਲੇ ਜਾ ਕੇ ਜਦੋਂ ਪੈਸੇ ਫੜੇ ਆ, ਉਹ ਸਾਡੀ ਟੀਮ ਨੇ ਰੈਡ ਹੈਂਡਡ ਉਹਨੂੰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਗ੍ਰਿਫਤਾਰ ਕੀਤਾ। ਇਸੇ ਤਰ੍ਹਾਂ ਹੀ ਉਹਨਾਂ ਨੇ ਨੇਹਾ ਜਿਹੜੀ ਸੀਗੀ ਸੁਪਰਡੈਂਟ, ਉਹਨਾਂ ਵੀ ਆਪਣੇ ਦਫ਼ਤਰ 'ਚੋਂ ਰਾਉਂਡ ਅਪ ਕਰ ਲਿਆ। ਅੱਜ ਦੀ ਵੀ ਜਿਹੜੀ ਇਹਨਾਂ ਨਾਲ ਗੱਲਬਾਤ ਹੋਈ, ਉਹਦੀ ਵੀ ਉਹਨਾਂ ਨੇ ਰਿਕਾਰਡਿੰਗ ਕਰ ਲਈ ਸੀ ਔਰ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਹੈਗਾ। ਕੱਲ੍ਹ ਨੂੰ ਦੋਨੇ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਕਿੰਨੇ ਪੈਸੇ ਲਏ ਸਰ ਇਹਨੇ?
15,000 ਰੁਪਇਆ ਇਹਨਾਂ ਦੀ ਡਿਮਾਂਡ ਸੀ ਔਰ 15,000 ਰੁਪਇਆ ਲੈਂਦਿਆਂ ਨੂੰ ਰੰਗੇ ਹੱਥੀਂ ਫੜਿਆ ਹੈਗਾ ਨੈਤਿਕ ਔਰ ਜਿਹੜੀ ਐਸਡੀਓ ਨੇਹਾ। ਕੱਲ੍ਹ ਨੂੰ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ। ਇਹ 'ਚ ਹੋਰ ਵੀ ਇਹ 'ਚ ਫਰਦਰ ਕੋਈ ਕਿਸੇ ਦੀ ਇਨਵੋਲਵਮੈਂਟ ਹੁੰਦੀ ਹੋਈ, ਉਹ ਵੀ ਅਸੀਂ ਜਾਂਚ ਕਰਾਂਗੇ।
ਠੀਕ ਹੈ ਸਰ।